ਹੈਲੋ।
ਹੈਲੋ।
ਹਾਂਜੀ ਬਾਈ, ਨਿੰਮਾ ਬੋਲਦਾ ਜੀ।
ਹਾਂਜੀ ਹਾਂਜੀ ਨਿੰਮਾ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵਧੀਆ ਬਾਈ ਜੀ। ਬਾਈ ਜੀ, ਵੋਟ ਕਿਹਨੂੰ ਪਾਈ ਐਤਕੀ?
ਨਿਰਮਲ ਸਿੰਘ, ਆਜ਼ਾਦ ਹੋਇਆਂ ਨੂੰ ਸੱਤਰ ਸਾਲ ਹੋ ਗਏ ਲੋਕਤੰਤਰ ਨੂੰ, ਹਜੇ ਵੀ ਆਪਾਂ ਨੂੰ ਕਿਸੇ ਤੇ ਪੁੱਛਣਾ ਪੈਂਦਾ ਵੋਟ ਕਿਹਨੂੰ ਪਾਈਏ।
ਨਹੀਂ ਨਹੀਂ, ਫੇਰ ਵੀ ਬਾਈ ਦੱਸੋ, ਤੁਹਾਨੂੰ ਪਤਾ ਹੁੰਦਾ, ਤੁਸੀਂ ਜ਼ਿਆਦਾ ਸਿਆਣੇ ਆ।
ਚੱਲ ਜੇ ਮੇਰਾ ਮਾਣ ਰੱਖਦਾ ਤਾਂ ਬਾਈ ਸਿੰਘ, ਸੱਤਰ ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਜਿਨ੍ਹਾਂ ਨੇ ਹੁਣ ਤੱਕ ਰਾਜ ਕਰਿਆ ਉਹਨਾਂ ਨੇ ਤਾਂ ਕੋਈ ਸੁਆੜ ਹੀ ਨਹੀਂ। ਸੋ ਐਤਕੀ ਭਾਈ ਕਿਸੇ ਨਵੇਂ ਜਿਹੇ ਨੂੰ ਮੌਕਾ ਦੇ ਕੇ ਦੇਖ ਲਓ, ਸ਼ਾਇਦ ਕੁਝ ਕਰੇ ਜਾਵੇ ਫਾਇਦਾ।
ਕਿਹਨੂੰ ਪਾਈਏ ਜੀ ਫੇਰ ਵੀ, ਨਵਾਂ ਕਿਹੜਾ?
ਨਵਾਂ ਦੇਖ ਲਓ ਕੋਈ ਇਮਾਨਦਾਰ ਜੇ ਬੰਦੇ। ਹੁਣ ਇੰਨਾ ਕੁ ਤਾਂ ਸੋਚਣਾ ਆਪਾਂ ਨੂੰ ਚਾਹੀਦਾ ਹੈ, ਜਿਹੜੀਆਂ ਦੋ ਤਿੰਨ ਪਾਰਟੀਆਂ ਦੀ ਸਰਕਾਰ ਬਣਦੀ ਹੈ ਉਹਨਾਂ ਵਿੱਚੋਂ ਚੰਗੇ ਬੰਦੇ ਲੱਭ ਲਓ, ਚੰਗੀ ਪਾਰਟੀ ਕਿਹੜੀ ਲੱਗਦੀ ਹੈ ਉਹਨੂੰ ਪਾ ਲਓ। ਸੋ ਨਵੇਂ ਜਿਹੇ ਨੂੰ ਜੇ ਮੌਕਾ ਦਊਂਗੇ, ਜੇ ਬਹੁਤਾ ਚੰਗਾ ਨਹੀਂ ਕਰਨਗੇ ਤਾਂ ਇਹਨਾਂ ਜਿੰਨਾ ਮਾੜਾ ਵੀ ਨਹੀਂ ਕਰਨਗੇ।
ਠੀਕ ਹੈ ਠੀਕ ਹੈ ਬਾਈ, ਆ ਗਈ ਸਮਝ।
ਚੱਲ ਜੇ ਸਮਝ ਆ ਗਈ ਫਿਰ ਦੱਬ ਦੀ ਬਟਨ।